ਕੈਂਟ ਕਰਦੇ ਲੈ ਆਪੇ ਦੇਖ ਸਾਹਮਣੇ ਇਹਨਾਂ ਨੂੰ ਜਿੰਦਾ ਲਾਉਂਦੇ ਨੇ ਨਹੀਂ ਨਹੀਂ ਐਦਾ ਦੀ ਕੋਈ ਗੱਲ ਨਹੀਂ ਜੀ ਬੜੇ ਹੋ ਇੱਥੇ ਅੰਦਰ ਕਿਤੇ ਕਾਨੂੰਨ ਮੱਥੇ ਰਾਜ ਨੂੰ ਭੇਜ ਕੇ ਕਿਹੜਾ ਮੱਥਾ ਟੇਕਣਾ ਆ ਤੁਸੀਂ ਆਪਾਂ ਦੂਰੋਂ ਜਾ ਕੇ ਚਲ ਜਾ ਕੇ ਮੱਥਾ ਟੇਕ ਲਾਂਦੇ ਆਓ ਅੱਛਾ ਥੋੜੀ ਐ ਇਹ ਨਿਸ਼ਾਨ ਘਾਟ ਆ ਜੀ ਭਾਜੀ ਕੀ ਨਾਮ ਆ ਜੀ ਮੇਰਾ ਨਾਮ ਸਾਬੀ ਆ ਜੀ ਸਾਬੀ ਭਾਜੀ ਕੀ ਹੋਇਆ ਅੱਜ ਹੋਇਆ ਇਦਾਂ ਹੈ ਜੀ ਬਈ ਰਾਤੀ 8:30 ਵਜੇ ਸਾਡੇ ਭਾਜੀ ਹੁਣੇ ਇੱਥੇ ਅੱਜ ਦਿਵਾਲੀ ਦਾ ਮੌਕਾ ਹੈਗਾ ਤੇ ਇਹ ਲਿਕਵੇਟ ਲਾਉਣ ਆਏ ਸੀਗੇ ਗੇਟ ਲਾਉਣ ਆਇਆ ਇਕ ਤੇ ਦੇਖਿਆ ਵੀ ਗੰਜਾਨ ਘੜ ਖਾਲੀ ਸੀ ਅੰਦਰ ਤੇ ਛਿਪੂਰੀ ਛੇੜਗੜ ਵਿੱਚ ਤੇ ਇਹਨਾਂ ਦੇ ਇਹਨਾਂ ਦਾ ਡੇਟਾ ਆਇਆ ਤੇ ਇਹਨਾਂ ਨੇ ਆਖ ਮਾਰੀ ਵੀ ਕੋਈ ਅੰਦਰ ਹੈ ਤਾਂ ਨਹੀਂ ਹੈਗਾ ਵਿੱਚ ਗੇਟ ਲਾਉਣਾ ਹੈਗਾ ਆ ਤੇ ਪਹਿਲਾਂ ਕੋਈ ਨਹੀਂ ਬੋਲੇ ਆ ਬਾਅਦ ਚ ਦੋ ਬੰਦੇ ਆਏ ਕਹਿੰਦੇ ਹਾਂ ਜੀ ਅਸੀਂ ਹੈਗੇ ਆ ਤੇ ਸਾਡੇ ਬਾਜੀ ਕਹਿੰਦੇ ਵੀ ਤੁਸੀਂ ਤਾਂ ਬਾਹਰਲੇ ਬੰਦੇ ਲੱਗਦੇ ਆ ਕਹਿੰਦੇ ਸਾਡੇ ਬਾਬਾ ਜੀ ਵੀ ਇੱਥੇ ਹੀ ਆ ਤੇ ਇਹਨਾਂ ਨੇ ਜਲਦੀ ਕੁੰਡਾ ਲਾ ਲਿਆ ਜਿਹੜੇ ਕੁੰਡਾ ਲਾਇਆ ਤੇ ਬਾਅਦ ਵੀ ਸਾਡਾ ਪਿੰਡ ਸਾਰਾ ਇਕੱਠਾ ਹੋ ਗਿਆ ਉਸ ਤੋਂ ਬਾਅਦ ਆ ਕਾਫੀ ਇੱਥੇ ਮਾਹੌਲ ਤਣਾਅਪੂਰਨ ਬਣ ਗਿਆ ਜੀ ਆ ਕਿੰਨੇ ਬੰਦੇ ਸੀਗੇ ਇਹ 4 ਬੰਦੇ ਸੀਗੇ ਜੀ ਪੁਲਿਸ ਪਾਰਟੀ ਵੀ ਆਈ ਸੀ ਕੀ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਪਾਰਟੀ ਆ ਗਈ ਤੇ ਉਹਨਾਂ ਨੂੰ ਲੈ ਗਿਆ ਜੀ ਉਹਨਾਂ ਕਿਤੇ ਬੰਦੀ ਕਾਰਵਾਈ ਕੀਤੀ ਜਾਊਗੀ ਕਿਉਂਕਿ ਇਹਨਾਂ ਨੇ ਅੰਦਰ ਜਾ ਕੇ ਜਿੱਥੇ ਇੱਕ ਅਸੀਂ ਸੰਸਕਾਰ ਕਰੀਦਾ ਆ ਉੱਥੇ ਜਾ ਕੇ ਕਾਲਾ ਕੱਪੜਾ ਪਛਾਇਆ ਦੀ ਵਿੱਚ ਸ਼ਰਾਬ ਦੀ ਬੋਤਲ ਸੀ ਆਂਡੇ ਸੀ ਮਤਲਬ ਕੋਈ ਇਦਾਂ ਦੇ ਤੂਣਟਾਣੇ ਵਾਲੇ ਜਿਹੜੇ ਸਮਾਨ ਸੀ ਇਹ ਚੀਜ਼ ਜੜਖੀਆਂ ਸੀ ਜਿਹਦਾ ਪੂਜਾ ਟੈਪ ਕਰਦੇ ਸੀ ਦੀਵਾਲੀ ਦੇ ਕੋਈ ਕਰ ਰਹੇ ਸੀ ਇਹ ਪਿੰਡ ਤੋਂ ਬਾਹਰਲੇ ਬੰਦੇ ਸੀ ਇਹ ਸਾਰੇ ਬਾਹਰਲੇ ਸੀ ਗੋਕੋਲ ਨਗਰ ਦਾ ਕੋਈ ਬਾਬਾ ਜੀ ਜਿਹਦਾ ਨਾਮ ਜੀ ਕਹੇ ਚੱਬੇਵਾਲ ਦਾ ਹੈਗਾ ਜੀ ਇੱਕ ਟਾਂਡੇ ਦਾ ਔਰ ਇੱਕ ਸ਼ਾਇਦ ਜਲੰਧਰ ਸਾਈਡ ਦਾ ਕਿਤੇ ਦਾ ਸੀਗਾ ਭਾਜੀ ਕੀ ਨਾਮ ਹੈ ਜੀ ਮਨਜਿੰਦਰ ਸਿੰਘ ਜੀ ਮਨਜਿੰਦਰ ਸਿੰਘ ਜੀ ਅੱਜ ਕੀ ਹੋਇਆ ਅੱਜ ਜੁਣ 8:30 ਵਜੇ ਤੇ ਤਕਰੀਬ ਅਸੀਂ ਜਿੰਨਾ ਲੌਣ ਆਏ ਆ ਅਸੀਂ ਅੰਦਰ ਵੜ ਕੇ ਦੇਖਿਆ ਕਿ ਕੋਈ ਕੁਛ ਨਾ ਆਇਆ ਤ ਨਹੀਂ ਮੈਂ ਤਾਂ ਮੇਰਾ ਬੇਟਾ ਸੀ ਤੇ ਕੋਈ ਹੈ ਤਾਂ ਨਹੀਂ ਅੰਦਰ ਉਹਨੇ ਨਿਕਲਿਆ ਜਦੋਂ ਅਸੀਂ ਜੰਦਾ ਲਾਉਣ ਲੱਗੇ ਦਰਵਾਜ਼ਾ ਲਾ ਲਿਆ ਜਦੋਂ ਦੋ ਬੰਦੇ ਆਏ ਉਹਨਾਂ ਨੂੰ ਪੁੱਛਿਆ ਤੂੰ ਹੀ ਸਾਡੇ ਪਿੰਡ ਦਾ ਤੂੰ ਇੱਥੇ ਕੀ ਕਰਦੇ ਆ ਕਿਤੇ ਸਾਡੇ ਬਾਬਾ ਜੀ ਵੀ ਆਏ ਹੋ ਆ ਫਿਰ ਮੈਂ ਜੰਦਾ ਲਾ ਕੇ ਅੰਦਰੋਂ ਬਾਬੇ ਨੂੰ ਬਾਜਾਂ ਮਾਰੀਆਂ ਬਾਰ-ਬਾਰ ਤਾਂ ਕਿੰਨੇ ਦਿਨ ਬਾਅਦ ਬਾਬਾ ਬਾਹਰ ਆਇਆ ਫਿਰ ਮੈਂ ਆਪਣੇ ਪ੍ਰਧਾਨ ਜੀ ਨੂੰ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਬੋਲ ਕੀਤਾ ਤਾਂ ਇੰਨੀ ਇੰਨੀ ਹਲਕਤ ਗੱਡੀ ਹੋਈ ਆ ਇਹਨਾਂ ਦੀ ਗਲਤੀ ਆ ਅੰਦਰੋਂ ਸਮਾਨ ਜਿਹੜਾ ਨਿਕਲਿਆ ਉਹ ਵੀ ਬਹੁਤ ਗਲਤ ਚੀਜ਼ ਆ ਸਾਡੇ ਪਿੰਡ ਨੇ ਪਹਿਲਾਂ ਵੀ ਕੋਈ ਸੰਤਾਪ ਭੋਗਿਆ ਸੀ ਭੋਗਿਆ ਸੀ ਇਸ ਗੱਲ ਦਾ ਪਰ ਅੱਜ ਜੋ ਹੋ ਰਿਹਾ ਇਹ ਬਹੁਤ ਗਲਤ ਹੋਇਆ ਇਹ ਬਹੁਤ ਗਲਤ ਹੋਇਆ ਇਹ ਬਹੁਤ ਨਿੰਦਣਯੋਗ ਹੈ ਕੀ ਹੋਇਆ ਸਿਕਾ ਜੀ ਇਹ ਹੋਣਾ ਕੀ ਹੈ ਜੀ ਉਹ ਅੰਦਰ ਬਾਬਾ ਆ ਅੰਦਰ ਕੋਈ ਕਰਦਾ ਮੰਤਰ ਕਰਦਾ ਕੋਈ ਮਸਾਣੀ ਮਸੋਣੀ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹ ਇਹ ਪੁੱਠੇ ਕੰਮ ਨਹੀਂ ਕਰ ਸਕਦਾ 15 ਪਾਈਆਂ ਗੋਕਲ ਨਗਰ ਦਾ ਬੰਦਾ ਆ ਪਤਾ ਨਹੀਂ ਕੀ ਕਰਨਾ ਸੀ ਕੀ ਮਸਾਣੀ ਕੁੱਕ ਕਰਨਾ ਆਪਣੇ ਕਰਨਾ ਸੀ 10 ਕਰਨਾ ਸੀ ਕੀ ਕਰਨਾ ਸੀ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ ਜੀ